ਅੱਜ ਦੇ ਪੋਡਕਾਸਟ ਵਿੱਚ ਆਪਾਂ ਗੱਲਬਾਤ ਕਰਾਂਗੇ ਇਹਨਾਂ ਉੱਤੇ ਕਿ ਸੋਸ਼ਲ ਮੀਡੀਆ ਦੇ ਵਿੱਚ ਕਿਵੇਂ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ ਹੈ ਤੇ ਲਗਾਤਾਰ ਜੋ ਨੰਗੇਜਪੁਣਾ ਵੱਧਦਾ ਜਾ ਰਿਹਾ।
ਪਾਕਿਸਤਾਨ ਨੇ ਇੱਕ ਖੋਲਿਆ ਸੀਗਾ ਸਿਸਟਮ ਜਿਹਾ ਵੀ ਇਸ ਤਰ੍ਹਾਂ ਕਰਕੇ ਵੀ ਉਹਨਾਂ ਨੇ ਇੱਕ ਸਾਈਟ ਕੋਈ ਇਸ ਤਰ੍ਹਾਂ ਦੀ ਬਣਾਤੀ ਜਿਹਦੇ 'ਚ ਲੋਕੀ ਜਿਹੜੇ ਆ ਠੱਗੀ ਦਾ ਸ਼ਿਕਾਰ।
ਪਾਕਿਸਤਾਨ ਦੇ, ਹਾਂ।
ਦੇਖ ਰਹੇ ਹੋ।
ਹਾਂ।
ਉਹਨਾਂ ਨੇ ਸਿਰਫ ਫੇਮ ਹੋਣ ਵਾਸਤੇ ਜਾਂ ਆਪਦੇ ਇੱਕ ਬੈਂਕ ਬੈਲੈਂਸ ਬਣਾਉਣ ਵਾਸਤੇ ਉਹ ਇਸ ਹੱਦ ਤੱਕ ਗਿਰ ਚੁੱਕੇ ਆ ਵੀ ਉਹ ਆਪਣਾ ਜਿਸਮ ਦਿਖਾਈ ਜਾਂਦੇ ਆ, ਆਪਦੀ ਘਰ ਵਾਲੀ ਨੂੰ ਦਿਖਾਈ ਜਾਂਦੇ, ਨਚਾਈ ਜਾਂਦੇ ਆ।
ਲੋਕ ਜਿਹੜੇ ਆ, ਲੋਕ ਨਾ ਜਿਹੜੀਆਂ ਗਲਤ ਫੋਟੋਆਂ ਜਿਹੜੀਆਂ ਲਾ ਕੇ ਸਾਈਟਾਂ ਤੇ ਜਿਹੜੀਆਂ ਆ ਜਾਂਦੀਆਂ ਤੇ ਉਹਨਾਂ ਨੂੰ ਦੇਖਣ ਵਾਸਤੇ ਉਧਰਲੇ ਪਾਸੇ ਭੱਜਦੇ ਆ। ਹਾਲਾਂਕਿ ਆਪਾਂ ਨੂੰ ਵੀ ਪਤਾ ਹੈ।
ਇਹ ਚੀਜ਼ ਨੂੰ ਆਪਦਾ ਬਣਾ ਲਿਆ, ਕਿੱਤਾ ਬਣਾ ਲਈਏ ਜਾਂ ਜਾਣ ਕੇ ਢਲ ਗਏ ਵੀ ਲੋਕ ਇਹ ਚੀਜ਼ ਦੇਖਦੇ ਆ।
ਬਿਲਕੁਲ। ਦੇਖਦੇ।
ਹੁਣ ਮੇਰੇ ਇੱਕ ਬੰਦੇ ਦਾ ਡਾਂਸ ਨਹੀਂ ਵੇਖਣਾ ਕਿਸੇ ਨੇ, ਮੰਨ ਲਾ ਮੈਂ ਨੱਚਦਾ, ਕਿਸੇ ਨੇ ਨਹੀਂ ਵੇਖਣਾ ਗਾ। ਹੁਣ ਜੇ ਮੈਂ ਇਹ ਸਟੂਲਿਆਂ ਵਾਂਗੂ ਨੱਚਾਂ।
ਹਾਂ, ਜਦੋਂ ਗੱਲ ਕੀਤੀ ਤੇ ਉਹਨੇ ਕਹਿਤਾ ਵੀ ਵੀਡੀਓ ਕਾਲ ਲਾਉਣੀ, ਵੀਡੀਓ ਕਾਲ ਲਾ ਲਈ। ਉਹ ਜਦੋਂ ਵੀਡੀਓ ਕਾਲ ਲਾ ਲਈ ਤੇ ਉਹ ਜਦੋਂ ਇਧਰੋਂ ਬੰਦੇ ਨੇ ਜਦੋਂ ਆਪਦਾ ਫੇਸ ਦਿਖਾਇਆ ਤੇ ਉਧਰੋਂ ਉਹਨੇ ਜਦੋਂ ਆਪਦਾ ਫੇਸ ਦਿਖਾਇਆ ਤੇ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਵੀਡੀਓ ਐਡਿਟ ਕਰ ਲਈ।
ਐਡੀਟਿੰਗ ਕਰ ਲਈ।
ਅੱਛਾ, ਉਹਦੇ ਕਰਕੇ ਤੇ ਉਹ ਬਾਅਦ ਚ ਉਹਨੂੰ ਮੈਸੇਜ ਭੇਜਤਾ ਵੀ ਆ ਤੇਰੇ ਫੇਸਬੁੱਕ ਤੇ ਫਰੈਂਡ ਇੰਨੇ ਹੈਗੇ ਆ ਤੇ ਮੈਂ ਸਾਰਿਆਂ ਨੂੰ ਆ ਭੇਜੂਗੀ ਵੀਡੀਓ।
ਆ ਜਾ ਹੁਣ।
ਉਸ ਬੰਦੇ ਨੇ 4 ਲੱਖ ਰੁਪਏ ਦੇ ਕੇ
ਹੁਣ ਤੁਸੀਂ ਦੇਖੋ, ਕਈ ਮੁੰਡੇ, ਚੰਗੇ ਭਲੇ ਮੁੰਡੇ ਨਾ ਕੁੜੀਆਂ ਵਾਲੇ ਕੱਪੜੇ ਪਾ ਕੇ ਉਹਨੇ ਐਕਟਿੰਗ ਕਰਦੇ ਨੇ ਵਿੱਚ ਉਹਨਾਂ ਚ।
ਹਾਂ।
ਵੀ ਉਹ ਕੁੜੀਆਂ ਬਣ ਜਾਂਦੇ ਨੇ, ਫਿਰ ਉਹ ਐਕਟਿੰਗ ਕਰਦੇ ਨੇ, ਇੰਨੇ ਅਡਲਟ ਸੀਨ ਕਰਦੇ ਨੇ, ਕੋਈ ਬਗੈਰ ਪਰਿਵਾਰ, ਪੂਰੇ ਪਰਿਵਾਰਾਂ ਦਾ ਵੀ ਆਵਾ ਉੱਤਿਆ ਪਿਆ।
ਹੈਡਿੰਗ ਹੀ ਉਹੀ।
ਹਾਂ, ਬਿਲਕੁਲ।
ਕੋਈ ਸੱਸ ਦਾ ਨਹੀਂ ਡਰ, ਨਾ ਕੋਈ ਸਹੁਰੇ ਦਾ, ਨਾ ਪਿਓ ਦਾ, ਸੱਸ ਦੇ ਬਾਰੇ ਉਲਟ ਬੋਲੀ ਜਾਣ, ਇੰਨਾ ਜਾਣੀ ਕਿ ਗਿਰਿਆ ਪਿਆ ਕੰਮ। ਖਬਰਾਂ ਵੀ ਉਸ ਹਿਸਾਬ ਨਾਲ ਪੜ੍ਹਨ ਲੱਗ ਜਾ ਕਰੋ ਘੁੰਮ ਕੇ ਹਨਾ, ਖਬਰਾਂ ਵੀ ਉਦਾਂ ਹੀ ਸ਼ੁਰੂ ਕਰ ਲਈਆਂ, ਭੌਂਕ ਜਾਣੀ ਕਿ ਹਿਸਾਬ ਨਾਲ ਵੀ ਚੱਲ ਪੈਣਾ ਨਾ। ਅਜੋਕੇ ਸਮੇਂ ਦੇ ਵਿੱਚ ਜਿੱਥੇ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਸੋਸ਼ਲ ਮੀਡੀਆ ਉੱਪਰ ਹੀ ਲੋਕਾਂ ਨੂੰ ਲੁੱਟਿਆ ਜਾਂਦਾ ਹੈ। Khabarnama ਨਾਲ ਜੁੜੇ ਹੋ ਤੇ ਜਗਤਾਰ ਸਿੰਘ ਤੁਹਾਡਾ ਸਵਾਗਤ ਕਰਦਾ। ਅੱਜ ਦੇ ਪੋਡਕਾਸਟ ਵਿੱਚ ਆਪਾਂ ਗੱਲਬਾਤ ਕਰਾਂਗੇ ਇਹਨਾਂ ਉੱਤੇ ਕਿ ਸੋਸ਼ਲ ਮੀਡੀਆ ਦੇ ਵਿੱਚ ਕਿਵੇਂ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ ਹੈ ਤੇ ਲਗਾਤਾਰ ਜੋ ਨੰਗੇਜਪੁਣਾ ਵੱਧਦਾ ਜਾ ਰਿਹਾ। ਮੇਰੇ ਨਾਲ ਪੱਤਰਕਾਰ ਰਜੇਸ਼ ਬਾਗੜੀ ਤੇ ਰਜਿੰਦਰ ਅਰੋੜਾ ਜੀ ਪਹੁੰਚੇ ਨੇ। ਧੰਨਵਾਦ ਜੀ ਗੱਲਬਾਤ ਕਰ।
ਬਹੁਤ ਬਹੁਤ ਧੰਨਵਾਦ।
ਵਿਸ਼ਾ ਦਾ ਆਪਾਂ ਗੱਲ ਕਰਦੇ ਹਾਂ ਕਿ ਸੋਸ਼ਲ ਮੀਡੀਆ ਜਿੱਥੇ ਅਜੋਕੇ ਸਮੇਂ ਦੇ ਵਿੱਚ ਆਪਣੇ ਲਈ ਵਧੀਆ ਵੀ ਹੈਗੀ ਹੈ ਵੀ ਚੱਜ ਦੀ ਚੀਜ਼ਾਂ, ਪਰ ਉਹਦੇ ਵਿੱਚ ਨੈਗੇਟਿਵ ਜ਼ਿਆਦਾ ਆਇਆ ਪਿਆ ਹੈਗਾ। ਜੇ ਗੱਲ ਕਰੀਏ ਠੱਗੀ ਦਾ ਸ਼ਿਕਾਰ ਲੋਕਾਂ ਨੂੰ ਬਣਾਇਆ ਜਾ ਰਿਹਾ ਹੈਗਾ ਲਗਾਤਾਰ ਪੈਸੇ ਦਾ ਲਾਲਚ ਦੇ ਕੇ, ਤੇ ਦੂਜੇ ਪਾਸੇ ਜੋ ਸੋਸ਼ਲ ਮੀਡੀਆ ਤੇ ਹੁਣ ਬੇਲਗਾਮ ਹੋ ਚੁੱਕਿਆ, ਚਾਹੇ ਖਬਰਾਂ ਹੈ ਤੇ ਚਾਹੇ ਨੰਗੇਜਪੁਣਾ ਜਿਹੜਾ ਵੱਧਦਾ ਜਾ ਰਿਹਾ, ਇਹ ਚੀਜ਼ ਨੂੰ ਤੁਸੀਂ ਰਜਿੰਦਰ ਜੀ ਪਤਾ ਕਰਕੇ ਕਿਵੇਂ ਦੇਖਦੇ ਹੋ?
ਸੋਸ਼ਲ ਮੀਡੀਆ ਦਾ ਇਦਾਂ ਹੈ ਵੀ ਜਿਵੇਂ ਹੁਣ ਮੰਨ ਲਓ ਕੋਈ ਐਪਲੀਕੇਸ਼ਨ ਬਣਾਤੀ ਜਾਂ ਕੋਈ ਇਹਨਾਂ ਨੇ ਸਾਈਟ ਬਣਾਤੀ, ਉਹਦੇ ਤੇ ਕੀ ਕਰਦੇ ਆ ਕਿ ਜਿਸ ਤਰ੍ਹਾਂ ਕੋਈ ਗਲਤ ਫੋਟੋ ਲਾਤੀ ਇਹਨਾਂ ਨੇ ਮੰਨ ਲਓ, ਹਨਾ, ਫੋਟੋ ਲਾ ਕੇ ਸੈਂਡ ਕਰਤੀ। ਉਹਦੇ 'ਚ ਕੀ ਹੈ ਕਿ ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਹੈਗੀ ਹੈ, ਉਹ ਇਧਰਲੇ ਪਾਸੇ ਜ਼ਿਆਦਾ ਧਿਆਨ ਦਿੰਦੀ ਹੈ। ਉਹਦੇ 'ਚ ਕੀ ਕਰਦਾ, ਉਹ ਲਿੰਕ ਖੋਲ੍ਹਦੇ ਆ, ਉਹ ਇਸ 'ਚ ਠੱਗੀ ਦਾ ਸ਼ਿਕਾਰ ਹੋ ਜਾਂਦੇ ਆ, ਹਨਾ।
ਸਰਕਾਰ ਨੂੰ ਵੀ ਚਾਹੀਦਾ ਹੈ ਵੀ ਇਹਨਾਂ ਚੀਜ਼ਾਂ ਤੇ, ਭਾਵੇਂ ਕਿ ਸਰਕਾਰ ਜਿਹੜੀ ਹੈਗੀ ਹੈ ਵੀ ਉਹ ਸਮੇਂ-ਸਮੇਂ ਅਨੁਸਾਰ ਉਹ ਕਹਿੰਦੀ ਹੈ ਵੀ ਆ ਹੁਣ ਜਿਹੜਾ ਪਿੱਛੇ ਜੇ ਪਾਕਿਸਤਾਨ ਨੇ ਇੱਕ ਖੋਲ੍ਹਿਆ ਸੀਗਾ ਸਿਸਟਮ ਜਿਹਾ ਵੀ ਇਸ ਤਰ੍ਹਾਂ ਕਰਕੇ ਵੀ ਉਹਨਾਂ ਨੇ ਇੱਕ ਸਾਈਟ ਕੋਈ ਇਸ ਤਰ੍ਹਾਂ ਦੀ ਬਣਾਤੀ ਜਿਹਦੇ 'ਚ ਲੋਕੀ ਜਿਹੜੇ ਆ ਠੱਗੀ ਦਾ ਸ਼ਿਕਾਰ ਹੋ ਰਹੇ ਸੀਗੇ।
ਪਾਕਿਸਤਾਨ ਦੇ, ਹਾਂ,
ਉਹਦੇ 'ਚ ਕਈ ਲੋਕ, ਹਾਲਾਂਕਿ ਸਰਕਾਰ ਨੇ ਪਹਿਲਾਂ ਅਵੇਅਰ ਵੀ ਬਹੁਤ ਕੀਤਾ ਵੀ ਭਾਈ ਏਦਾਂ ਕਰਕੇ ਪਾਕਿਸਤਾਨ ਦੀ ਇੱਕ ਆਹ ਚਾਲ ਹੈਗੀ ਹੈ ਤੇ ਉਹਦੇ ਤੋਂ ਹੀ ਬਚ ਕੇ ਰਹਿਣਾ, ਹਨਾ। ਕਈ ਲੋਕਾਂ ਦੀਆਂ ਇਸ ਤਰ੍ਹਾਂ ਦੇਖਣ ਦੇ ਵਿੱਚ ਆਈਆਂ ਖਬਰਾਂ ਵੀ ਲੋਕੀ ਜਿਹੜੇ ਆ ਉਹ 'ਚ ਠੱਗੀ ਦਾ ਸ਼ਿਕਾਰ ਹੋ ਗਏ ਸੀਗੇ, ਹਨਾ। ਲੋਕਾਂ ਨੂੰ ਖੁਦ ਚਾਹੀਦਾ ਹੈ ਵੀ ਇੱਧਰ ਨਾ ਧਿਆਨ ਨਾ ਦੇਣ, ਕਿਉਂਕਿ ਲੋਕ ਜਿਹੜੇ ਆ, ਲੋਕ ਨਾ ਜਿਹੜੀਆਂ ਗਲਤ ਫੋਟੋਆਂ ਜਿਹੜੀਆਂ ਲਾ ਕੇ ਸਾਈਟਾਂ ਤੇ ਜਿਹੜੀਆਂ ਆ ਜਾਂਦੀਆਂ ਤੇ ਉਹਨਾਂ ਨੂੰ ਦੇਖਣ ਵਾਸਤੇ ਉਧਰਲੇ ਪਾਸੇ ਭੱਜਦੇ ਆ। ਹਾਲਾਂਕਿ ਆਪਾਂ ਨੂੰ ਵੀ ਪਤਾ ਹੈ ਵੀ ਇਹਦੇ 'ਚ ਹੈ ਕੀ ਕੱਢਣ
ਨਹੀਂ, ਉਹੀ ਨਾ ਵੇਖਿਆ ਗਿਆ ਜਿਹੜੇ ਠੱਗੀ ਦੇ ਸ਼ਿਕਾਰ ਹੁੰਦੇ ਆ, ਉਹ ਅੱਜ ਕੱਲ੍ਹ ਕੀ ਬਣਿਆ, ਫੇਸਬੁੱਕ ਤੇ ਤੁਹਾਨੂੰ ਕੁੜੀ ਦੀ ਆਈਡੀ ਬਣਾ ਕੇ ਫੋਟੋ ਭੇਜ ਦਿੰਦੇ ਆ, ਫਿਰ ਮੇਰੇ ਨਾਲ ਵੀਡੀਓ ਚੈਟ ਕਰਨੀ ਆ, ਉਹ ਹਰ ਇੱਕ ਕਹਿੰਦਾ ਹਾਂਜੀ ਆ ਜਾਓ, ਉਹ ਫਿਰ ਮੂਹਰੋਂ ਲਾ ਕੇ ਮੂਹਰੇ ਵੀਡੀਓ ਤੇ ਬਣਾ ਲੈਂਦੇ ਵੀਡੀਓ, ਤੇ ਫਿਰ ਕਹਿੰਦੇ ਪੈਸੇ ਲਓ।
ਹਾਂ, ਬਿਲਕੁਲ ਬਣਾ ਕੇ, ਹਾਂ ਹਾਂ, ਬਸ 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 ਕਰਨੀ, ਹਾਂ, ਬਸ ਬਸ, ਹਾਂ, ਪੈਸੇ ਲਓ, ਹਾਂ।
ਆਪਣੇ ਫਰੀਦਕੋਟ ਦੇ ਵਿੱਚ ਇੱਕ ਬੰਦੇ ਨੇ ਸੁਸਾਈਡ ਕੀਤਾ ਇਹ ਚੀਜ਼ ਕਰਕੇ।
ਬਹੁਤ ਬਹੁਤ ਸਕੈਮ ਹੋਏ ਆ, ਬਹੁਤ ਸਕੈਮ ਹੋਏ ਆ,
ਫਿਰ ਦੂਜੀ ਗੱਲ ਆ, ਜਾਂ ਉਹ ਦੇ ਦਿੰਦੇ ਲਾਲਚ ਪੈਸਿਆਂ ਦਾ, ਜੇ ਠੱਗੀ ਹੁੰਦੀ ਆ ਵੀ ਤੁਹਾਨੂੰ ਇੰਨੀ ਲਾਲਚ ਨਿਕਲ ਗਿਆ ਨਾ, ਇਹ ਚੀਜ਼ ਬੜਾ ਜ਼ਰੂਰੀ।
ਹਾਂ, ਵੀ ਠੱਗੀ ਹੁੰਦੀ ਆ, ਹਾਂ, ਬਿਲਕੁਲ।
ਪਰ ਲੋਕਾਂ ਨਾਲ ਹਟਦੇ ਫੇਰ ਨਹੀਂ ਲੋਕੀ ਜਿਵੇਂ ਇੰਨਾ।
ਨਹੀਂ ਹਟਦੇ, ਹਾਂ। ਲੋਕੀ ਉਹੀ ਹੈ ਨਾ, ਲੋਕਾਂ ਦਾ ਧਿਆਨ ਜਿਹੜਾ ਨਾ ਲੋਕਾਂ ਦਾ ਇੱਧਰਲੇ ਪਾਸੇ ਸੋਸ਼ਲ ਮੀਡੀਆ ਵਾਲੇ ਪਾਸੇ ਜ਼ਿਆਦਾ ਹੈ।
ਹਾਂ।
ਕਿਉਂਕਿ ਸਾਰਾ ਦਿਨ ਤੁਸੀਂ, ਮੈਂ ਕਹਿੰਦਾ ਆਪਾਂ ਫੋਨ ਚੱਕ ਲਿਆ ਸਵੇਰੇ, ਚਾਰਜ ਕਰ ਲਿਆ, ਆਪਾਂ ਵਿਹਲੇ ਬਹਿ ਹੀ ਨਹੀਂ ਸਕਦੇ।
ਹੂੰ।
ਜੇ ਆਪਾਂ ਸੋਚੀਏ ਨਾ ਵੀ ਇਕੱਲਾ ਬੰਦਾ ਬੈਠਾ ਹੈ ਤੇ ਫੋਨ ਸਾਈਡ ਤੇ ਰੱਖ ਕੇ ਤੇ ਇਕੱਲਾ ਬੈਠ ਜੂਗਾ, ਮੈਂ ਕਹਿੰਦਾ ਇੱਕ ਮਿੰਟ ਕੱਢਣਾ ਔਖਾ ਹੋ ਜਾਂਦਾ।
ਹਾਂ, ਆਈ ਹਾਂ
ਜੇ ਬੈਟਰੀ ਲੋ ਹੋ ਵੀ ਗਈ ਫੋਨ ਦੀ ਤਾਂ ਵੀ ਉਹਨੂੰ ਇੱਕ ਮਿੰਟ ਬਿਤਾਉਣਾ ਜਿਹੜਾ ਔਖਾ ਬਹੁਤ ਹੋ ਜਾਂਦਾ।
ਹਾਂ
ਅੱਛਾ, ਉਹਨੂੰ ਕੀ ਹੁੰਦਾ ਵੀ ਜੇ ਮੰਨ ਲਓ ਕੋਈ 8-10% ਫੋਨ ਰਹਿ ਗਿਆ ਨਾ, ਉਹਨੂੰ ਐਂ ਹੁੰਦਾ ਵੀ ਦੂਜੇ ਪਾਸੇ ਮੈਂ ਤਾਰ ਫਸਾ ਦਿਆਂ, ਫੋਨ ਨਾ ਬੰਦ ਹੋ ਜੇ।
ਹਾਂ ਹਾਂ।
ਓਏ ਲੋਕ ਜਿਹੜੇ ਅੱਜ ਕੱਲ੍ਹ ਨਾ ਸੋਸ਼ਲ ਮੀਡੀਆ 'ਚ ਇੰਨੇ ਕੁ ਫਸ ਚੁੱਕੇ ਆ ਦਲਦਲ ਦੇ ਵਿੱਚ ਵੀ ਜਿੱਥੋਂ ਨਿਕਲਣਾ ਬਹੁਤ ਜ਼ਿਆਦਾ ਔਖਾ ਹੈ।
ਜਾਣੀ ਕਿ ਇਹਦਾ ਸਕੈਮ ਜ਼ਿਆਦਾ ਲੋਕਾਂ ਦੀ ਇਸੇ ਚੀਜ਼ ਦਾ ਫਾਇਦਾ ਚੱਕਣ ਲੱਗੇ।
ਇਸ ਚੀਜ਼ ਦਾ ਫਾਇਦਾ ਲੈ ਚੱਕ ਰਹੇ ਆ ਜਿਹੜੀ ਵੀ ਇਸ ਤਰ੍ਹਾਂ ਸਕੈਮਰ ਜਿਹੜੇ ਹੈਗੇ ਆ, ਉਹਨਾਂ ਨੂੰ ਪਤਾ ਹੈ ਵੀ ਲੋਕ ਜਿਹੜੇ ਇੱਕ ਮਿੰਟ ਸੋਸ਼ਲ ਮੀਡੀਆ ਤੋਂ ਬਿਨਾਂ ਸਰਦੇ ਨਹੀਂ ਗੇ।
ਹੂੰ
ਸਾਰਾ ਦਿਨ ਫੋਨ ਹੱਥ ਦੇ ਵਿੱਚ ਚਲਾਈ ਜਾਂਦੇ ਚਲਾਈ ਜਾਂਦੇ, ਪਤਾ ਨਹੀਂ ਸਾਲਾ ਇਹਦੇ ਵਿੱਚ ਕੀ ਮਿਲਦਾ।
ਹੂੰ
ਫੇਸਬੁੱਕ ਹੋ ਗਈ, YouTube ਹੋ ਗਈ, ਇੰਸਟਾ ਹੋ ਗਿਆ, ਹੋਰ ਪਤਾ ਨਹੀਂ ਕਿੰਨੀਆਂ ਕੁ ਐਪਾਂ ਜਿਹੜੀਆਂ ਹੈਗੀਆਂ ਚਲਾਈ ਜਾਂਦੀਆਂ। ਉਹਦੇ 'ਚ ਕੀ ਹੁੰਦਾ, ਉਹਦੇ 'ਚ ਜ਼ਿਆਦਾ ਲੋਕ ਜਿਹੜੇ ਹੈਗਾ ਨਾ ਇਹੀ ਚੀਜ਼ਾਂ ਦੇਖਦੇ ਰਹਿੰਦੇ। ਜਦੋਂ ਉਹਦੇ ਤੇ ਆਹ ਚੀਜ਼ ਆ ਗਈ ਨਾ, ਸਭ ਤੋਂ ਪਹਿਲਾਂ ਉਹਨਾਂ ਨੇ ਉਹ ਕਲਿੱਕ ਕਰਨਾ। ਅੱਛਾ, ਜੇ ਕੋਈ ਮੰਨ ਲਓ ਉਹਨਾਂ ਦੇ ਕੋਲੇ ਕੋਈ ਬੰਦਾ ਬੈਠਾ ਵੀ ਹੈ ਨਾ, ਸਪੋਜ਼ ਕਰੋ ਫੋਨ ਹੈ ਮੇਰੇ ਕੋਲੇ, ਮੇਰੇ ਕੋਲ ਬਾਗੜੀ 'ਚ ਬੈਠੇ ਆ ਹਨਾ, ਮੈਂ ਦੇਖੀ ਜਾਂਦਾ, ਉਹਦੇ 'ਚ ਉਹ ਚੀਜ਼ ਆ ਗਈ।
ਹੂੰ ਹੂੰ।
ਅੱਛਾ, ਉਹਦੀ ਕੀ ਆ, ਉਹਨਾਂ ਨੇ ਸਾਈਡ ਤੇ ਕਰਕੇ ਨਾ ਫੋਨ, ਫਿਰ ਉਹਨਾਂ ਨੇ ਦੇਖਣਾ ਯਾਰ ਫਿਰ ਖੋਲ ਕੇ ਦੇਖੀਏ ਵਿੱਚ ਕੀ ਹੈ।
ਵੇਖਿਆ ਕੀ।
ਹਾਂ, ਅੱਛਾ, ਉਹ ਜਦੋਂ ਵਿੱਚ ਖੋਲਦੇ ਆ, ਉਹ ਜਦੋਂ ਲਿੰਕ ਜਦੋਂ ਓਪਨ ਕਰਦੇ ਆ, ਉਹਦੇ ਵਿੱਚ ਕੀ ਹੁੰਦਾ, ਉਹਨਾਂ ਨੇ ਕੋਈ ਨਾ ਕੋਈ ਚੀਜ਼ ਮੰਗ ਲਈ ਵੀ ਆਪਦਾ ਨਾਂ ਭਰੋ ਜਾਂ ਕੋਈ ਮਿੰਟ ਅਗਲਾ ਲਾਉਂਦਾ ਯਾਰ ਲੱਗਦਾ ਵੀ ਉਹ।
ਹਾਂ ਹਾਂ।
ਇੱਕ ਚੀਜ਼ ਹੋਰ ਮੈਂ ਦੇਖੀ ਹੈ।
ਮੰਨ ਲਓ ਇਹਦੇ 'ਚ ਕੋਈ ਆਪਾਂ ਨੂੰ ਮੈਸੇਜ ਆ ਗਿਆ ਨਾ ਸੋਸ਼ਲ ਮੀਡੀਆ ਤੇ, ਤੇ ਉਹਦੇ 'ਚ ਲਿਖਿਆ ਹੁੰਦਾ ਹੈ, ਮੈਂ ਬਹੁਤ ਵਾਰ ਨੋਟ ਕੀਤਾ ਕਿ ਥੱਲੇ ਉਹਦੇ 'ਚ ਨਾ ਲਿਖਿਆ ਹੁੰਦਾ ਵੀ ਇਹਦੇ 'ਚ 248, 250 ਜਾਂ ਇੰਨੀਆਂ ਵੀਡੀਓ ਜਿਹੜੀਆਂ ਪਈਆਂ ਹਨਾ।
ਹਾਂ ਹਾਂ, ਪਈਆਂ, ਹਾਂ।
ਅੱਛਾ, ਉਹਦੇ 'ਚ ਕੀ ਹੈ, ਲੋਕ ਜਦੋਂ ਕਲਿੱਕ ਕਰਦੇ, ਉਹਦੇ ਜਦੋਂ ਭਰ ਲਿਖਿਆ ਹੁੰਦਾ ਨਾ ਥੱਲੇ ਵੀ ਆਪਦਾ ਨਾਂ ਭਰੋ, ਇਹ ਕਰੋ, ਉਹ ਕਰੋ। ਉਹ ਕਈ ਤਾਂ ਬਾਹਲੇ ਤੱਤੇ ਕਾਹਲੇ ਹੁੰਦੇ, ਉਹ ਕਹਿੰਦੇ ਯਾਰ ਵੀਡੀਓ ਤਾਂ ਦੇਖੀਏ ਤਾਂ ਉਹਦਾ ਖੋਲ ਕੇ ਉਹਦਾ ਭਰਦੇ ਆ, ਉਹ ਜਦੋਂ ਭਰਦੇ ਨੇ ਜਦੋਂ ਖਾਤਾ ਕਰਦੇ ਆਹ ਚੀਜ਼ਾਂ ਜਿਹੜੀਆਂ ਨਾ ਬਹੁਤ ਜ਼ਿਆਦਾ।
ਖਾਤਾ ਕਰ ਲਈ ਬੜਾ। ਇਹ ਤੁਹਾਨੂੰ ਕਿਤੇ ਆਇਆ ਕਦੇ, ਜਿਵੇਂ ਅੱਜ ਕੱਲ੍ਹ ਫੇਸਬੁੱਕ ਤੇ ਆਈਡੀਆਂ ਬਣਾ ਕੇ ਕੁੜੀਆਂ ਦੀਆਂ ਮੈਸੇਜ ਕਰਦੇ ਆ ਵੀ ਮੈਨੂੰ ਵੀਡੀਓ ਕਾਲ ਕਰੋ, ਤੁਹਾਨੂੰ ਕੋਈ ਕਿਤੇ ਆਇਆ ਜੇ ਕਿਤੇ?
ਹਾਂ ਬਿਲਕੁਲ, ਬਚ ਗਏ, ਬਿਲਕੁਲ ਬਚ ਗਏ।
ਬਚ ਗਏ?
ਉਹਦੇ 'ਚ ਕੀ ਸੀਗਾ ਕਿ ਮੈਂ ਨਾ ਅਲਰਟ ਹੋਇਆ ਹੋਇਆ ਸੀ ਪਹਿਲਾਂ ਵੀ ਇਹ ਸਕੈਮ ਬਹੁਤ ਚੱਲੀ ਜਾਂਦੇ ਆ।
ਹੂੰ।
ਹਾਲੇ ਵੀ ਮੈਨੂੰ ਬਹੁਤ ਅਜੇ ਰਿਕੁਐਸਟਾਂ, ਆਪਾਂ ਗੱਲ ਕਰੀਏ ਨਾ, ਫੇਸਬੁੱਕ ਤੇ ਬਹੁਤ ਰਿਕੁਐਸਟਾਂ ਜਿਹੜੀਆਂ ਪੈਂਡਿੰਗ ਪਈਆਂ। ਹੁਣ ਤਾਂ ਵੈਸੇ ਹੀ ਨਹੀਂ ਹੁੰਦੀਆਂ ਜਾਂ ਫੋਲੋ ਨਹੀਂ ਹੁੰਦੀਆਂ, ਕਿਉਂਕਿ ਉਹਦੇ 'ਚ ਹੈ 5000 ਦੀ ਲਿਮਟ ਹੁੰਦੀ ਹੈ, 5000 ਪੂਰੀ ਹੋ ਚੁੱਕੀ ਹੈ, ਠੀਕ ਹੈ ਨਾ।
ਹਾਂ,
ਹੁਣ ਉਹਦੇ 'ਚ ਜੇ ਕੋਈ ਮੰਨ ਲਓ ਭੇਜਦਾ, ਫਰੈਂਡ ਰਿਕੁਐਸਟ ਭੇਜਦਾ, ਐਕਸੈਪਟ ਨਹੀਂ ਹੁੰਦੀ ਉਹਦੇ 'ਚ ਹੈ ਨਾ, ਤੇ ਜਾਂ ਉਹਨਾਂ ਨੂੰ ਫੋਲੋ ਕਰਨਾ ਪੈਂਦਾ। ਬਹੁਤ ਵਾਰ ਦੇਖਿਆ, ਕਿਉਂਕਿ ਮੇਰੇ ਨਾਲ ਕਈ ਯਾਰ ਦੋਸਤ ਹੈਗੇ ਆ, ਉਹ ਇਸ ਸਕੈਮ ਦੇ ਵਿੱਚ ਫਸ ਚੁੱਕੇ ਆ।
ਫਸ ਚੁੱਕੇ।
ਉਹ ਫਸ ਚੁੱਕੇ ਆ। ਉਹਨਾਂ ਨੇ ਮੇਰੇ ਕੋਲ ਕਈ ਵਾਰ ਗੱਲ ਕੀਤੀ ਆ ਵੀ ਯਾਰ ਵੀ ਏਦਾਂ ਕਰਕੇ ਨਾ ਵੀ ਆਹ ਚੱਕਰ ਪੈ ਗਿਆ।
ਹੂੰ।
ਹੁਣ ਇੱਥੇ ਚਲੋ ਆਪਾਂ ਨਾਮ ਤਾਂ ਨਹੀਂ ਲੈਂਦੇਗੇ, ਕੋਈ ਮੇਰਾ ਯਾਰ ਦੋਸਤ ਆ, ਉਹਦਾ ਗਾਂਹ ਯਾਰ ਦੋਸਤ ਸੁਨਿਆਰਾ ਸੀਗਾ।
ਹੂੰ।
ਉਹਦੇ ਨਾਲ ਸਕੈਮ ਇਸ ਤਰ੍ਹਾਂ ਹੋ ਗਿਆ। ਉਹਨੇ ਕੀ ਕੀਤਾ, ਉਹਨੇ ਨਾ ਕਿਸੇ ਦੀ ਨਾ ਕਾਲ ਆਈ, ਉਹਨੇ ਕਾਲ ਚੱਕ ਲਈ।
ਹੂੰ।
ਪਹਿਲਾਂ ਤਾਂ ਚੈਟਿੰਗ ਚੱਲਦੀ ਰਹੀ, ਕਾਲ ਕੀਤੀ ਉਹਨੇ, ਕਾਲ ਚੱਕ ਲਈ। ਉਹਨੇ ਕਿਤੇ ਉਹਨੂੰ ਨਾ ਲੜਕੀ ਸੀਗੀ ਤੇ ਉਹਨੇ ਕਿਤੇ ਗੱਲ ਕੀਤੀ, ਉਹਨੂੰ ਕਹਿੰਦੀ ਨਾ ਵੀ ਏਦਾਂ ਕਰਕੇ ਨਾ ਸਾਈਡ ਤੇ ਹੋ ਕੇ ਮੇਰੇ ਨਾਲ ਗੱਲ ਕਰ।
ਹੂੰ।
ਰਾਤ ਦਾ ਟਾਈਮ ਸੀਗਾ, ਉਹ ਬੰਦੇ ਨੇ ਕਿਤੇ ਘਰ ਵਾਲੀ ਤੋਂ ਸਾਈਡ ਤੇ ਜਾ ਕੇ ਗੱਲ ਕੀਤੀ। ਜਦੋਂ ਗੱਲ ਕੀਤੀ ਤੇ ਉਹਨੇ ਕਹਿਤਾ ਵੀਡੀਓ ਕਾਲ ਲਾਉ, ਵੀਡੀਓ ਕਾਲ ਲਾ ਲਈ।
ਹਾਂ ਹਾਂ,
ਉਹ ਜਦੋਂ ਵੀਡੀਓ ਕਾਲ ਲਾ ਲਈ ਤੇ ਉਹ ਜਦੋਂ ਇਧਰੋਂ ਬੰਦੇ ਨੇ ਜਦੋਂ ਆਪਦਾ ਫੇਸ ਦਿਖਾਇਆ ਤੇ ਉਧਰੋਂ ਉਹਨੇ ਜਦੋਂ ਆਪਦਾ ਫੇਸ ਦਿਖਾਇਆ ਤੇ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਵੀਡੀਓ ਐਡਿਟ ਕਰ ਲਈ।
ਐਡੀਟਿੰਗ ਕਰ ਲਈ।
ਅੱਛਾ, ਉਹਦੇ ਕਰਕੇ ਤੇ ਉਹ ਬਾਅਦ ਚ ਉਹਨੂੰ ਮੈਸੇਜ ਭੇਜਤਾ ਵੀ ਆ ਤੇਰੇ ਇਹਦੇ ਚ ਨਾ ਫੇਸਬੁੱਕ ਤੇ ਫਰੈਂਡ ਇੰਨੇ ਹੈਗੇ ਆ ਤੇ ਮੈਂ ਸਾਰਿਆਂ ਨੂੰ ਆ ਭੇਜੂਗੀ ਵੀਡੀਓ।
ਆ ਜਾ ਹੁਣ। ਹੂੰ।
ਉਸ ਬੰਦੇ ਨੇ 4 ਲੱਖ ਰੁਪਇਆ ਦੇ ਕੇ ਖਹਿੜਾ ਛਡਾਇਆ ਸੀ।
4 ਲੱਖ ਰੁਪਏ।
4 ਲੱਖ ਰੁਪਇਆ। ਔਰ ਉਹ ਮੇਰੀ ਜ਼ਿੰਦਗੀ ਦਾ ਤਜਰਬਾ ਅੱਜ ਵੀ ਮੇਰੇ ਯਾਦ ਹੈ। ਮੈਂ ਬਹੁਤ ਲੋਕਾਂ ਨੂੰ ਇਹ ਚੀਜ਼ ਕਹਿਣਾ ਹੁੰਦਾ ਕਿ ਤੁਸੀਂ ਨਾ ਇਹਨਾਂ ਸੋਸ਼ਲ ਮੀਡੀਆ ਤੋਂ ਬਚ ਕੇ ਰਹੋ।
ਨਹੀਂ, ਮੈਂ ਵੀ ਅਕਸਰ ਲੋਕਾਂ ਨੂੰ ਕਹਿਣਾ ਵੀ ਇਹ ਫਰਾਡ ਬਹੁਤ ਆ। ਪੈਸਾ ਮੇਨ ਕੀ ਹੋਈ, ਸਭ ਤੋਂ ਵੱਡੀ ਗੱਲ ਅੱਗੇ ਵੀ ਮੇਰਾ ਗੱਲ ਕੀਤੀ, ਪੈਸਾ ਤੇ ਸੈਕਸ, ਇਹ ਚੀਜ਼ਾਂ ਪਿੱਛੇ ਲੋਕ ਸਾਡੇ ਕਮਲੇ ਹੋ ਜਾਂਦੇ ਆ ਤੇ ਇਹ ਬਰਬਾਦੀ ਦਾ ਕਾਰਨ ਬਣਦੇ ਆ।
ਹਾਂ ਭਾਈ ਹਾਂ, ਕਾਰਨ ਬਣਦੇ ਆ, ਬਿਲਕੁਲ।
ਜੇ ਜੀ ਹੁਣ ਆਪਾਂ ਗੱਲ ਕਰੀਏ, ਤੁਸੀਂ ਪੱਤਰਕਾਰੀ ਦੇ ਨਾਲ ਨਾਲ ਫਿਲਮਾਂ ਦੇ ਵਿੱਚ ਵੀ ਕੰਮ ਕਰਦੇ ਹੋ ਹਨਾ, ਤੇ ਹੁਣ ਅੱਜ ਕੱਲ੍ਹ ਦੇਖਿਆ ਕਿ ਨਗੇਜ ਪੁਣਾ ਬੜਾ ਵੱਧ ਗਿਆ, ਓਪਨ ਹੀ ਹੋਇਆ ਪਿਆ ਫੇਸਬੁੱਕ ਤੇ, ਕਿ ਕੋਈ ਆਪਦੀ ਘਰ ਵਾਲੀ ਦਿਖਾਈ ਜਾਂਦਾ ਅੱਜ ਅਸੀਂ ਚੱਲੇ ਆ, ਕੋਈ ਕੀ ਕਰੀ ਜਾਂਦਾ, ਇਹ ਬੜਾ ਚੱਲਿਆ ਪਿਆ ਇਹ ਸਿਸਟਮ ਜਿਹਾ।
ਹਾਂ ਹਾਂ
ਤੇ ਕੀ ਕਾਰਨ ਵਾਕਈ ਇਹਦੇ ਨਾਲ ਪੈਸੇ ਵੱਧ ਬਣਦੇ ਆ ਵੀ ਜਿਹੜਾ ਘਰ ਵਾਲੀ ਦਿਖਾ ਕੇ?
ਬਿਲਕੁਲ ਜੀ ਬਿਲਕੁਲ। ਦੇਖੋ, ਜਦੋਂ ਆਪਾਂ ਸਕਰੋਲ ਕਰੀ ਜਾਂਦੇ ਆ, ਇੱਕ ਰੀਲ ਖੋਲ੍ਹ ਲਈ ਆਪਾਂ ਹਨਾ, ਉਹ ਚੱਲੀ ਜਾਂਦੀ, ਜਿਹੜੀ ਤੁਸੀਂ ਦੇਖ ਲਈ
ਹਾਂ ਹਾਂ,
ਹੂੰ।
ਉਹਨੇ ਆਟੋਮੈਟਿਕਲੀ ਹੀ ਤੁਹਾਨੂੰ ਉਹੀ ਰਿਪੀਟ ਕਰੀ ਜਾਣੀ।
ਹਾਂ।
ਰਿਪੀਟ ਕਰੀ ਜਾਂਦੀ।
ਇਹ ਨਹੀਂ ਹੈ ਵੀ ਜੋ ਤੁਸੀਂ ਦੇਖਣਾ ਚਾਹੁੰਦੇ ਹੋ ਉਹ, ਜੋ ਤੁਸੀਂ ਫਸਟ ਵੀਡੀਓ ਤੇ ਤੁਸੀਂ ਉਹਦੇ ਤੇ 10 ਸੈਕਿੰਡ ਰੋਕ ਗਏ ਤਾਂ ਉਹਨੇ ਫੇਸਬੁੱਕ ਨੇ ਤੁਹਾਨੂੰ ਉਹ 10 ਸੈਕਿੰਡ ਦੇਖੀ ਹੋਈ ਉਹਦੇ ਨਾਲ ਦੀਆਂ ਹੀ
ਹਾਂ। ਉਹਦੇ ਰਿਲੇਟਡ ਜਿਹੜੀਆਂ ਵੀਡੀਓ ਹੈਗੀਆਂ ਉਹੀ ਉਹਨਾਂ ਦੀ।
ਉਹ ਹੁਣ ਤਾਂ
ਸਾਰੀਆਂ ਉਹ ਸ਼ੋਅ ਕਰਨੀ।
ਅੱਛਾ।
ਤਾਂ ਫਿਰ ਉਹਦੇ 'ਚ ਕੀ ਹੈ, ਉਹ ਤੁਹਾਨੂੰ ਜਦੋਂ ਦੇਖ ਰਹੇ ਹੋ
ਫੇਸਬੁੱਕ ਨੇ ਕਰ
ਹਾਂ।
ਉਹਨਾਂ ਨੇ ਸਿਰਫ ਫੇਮ ਹੋਣ ਵਾਸਤੇ ਜਾਂ ਆਪਦੇ ਇੱਕ ਬੈਂਕ ਬੈਲੈਂਸ ਬਣਾਉਣ ਵਾਸਤੇ ਉਹ ਇਸ ਹੱਦ ਤੱਕ ਗਿਰ ਚੁੱਕੇ ਆ ਵੀ ਉਹ ਆਪਣਾ ਜਿਸਮ ਦਿਖਾਈ ਜਾਂਦੇ ਆ, ਆਪਦੀ ਘਰ ਵਾਲੀ ਨੂੰ ਦਿਖਾਈ ਜਾਂਦੇ, ਨਚਾਈ ਜਾਂਦੇ ਆ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ।
ਹਾਂ। ਹੂੰ।
ਪਰ ਇਹ ਮਤਲਬ ਕਿ ਇਹ ਬਹੁਤ ਜ਼ਿਆਦਾ ਲੰਬਾ ਨਹੀਂ ਚੱਲਣਾ, ਇਹ ਬਹੁਤ ਸਫ਼ਰ ਘੱਟ ਹੈ।
ਹੂੰ।
ਪਰ ਮੈਂ ਕਹਿੰਦਾ ਵੀ ਇਸ ਤੋਂ ਤੁਹਾਨੂੰ ਛੱਡਣਾ ਪੈਣਾ, ਇਸ ਚੀਜ਼ ਨੂੰ ਘੱਟ ਕਰਨਾ ਪੈਣਾ, ਤਾਂ ਜੋ ਜਿਹੜੀ ਚੀਜ਼ ਅਸੀਂ ਆਪਦੇ ਪਰਿਵਾਰ ਦੇ ਵਿੱਚ ਬੈਠ ਕੇ ਨਹੀਂ ਦੇਖ ਸਕਦੇ ਤਾਂ ਉਹਨਾਂ ਨੂੰ
ਵੀ ਕਹਿਣ ਦਾ ਮਤਲਬ। ਹਾਂ।
ਉਹ ਉਹ ਆਂਦੇ ਕਹਿੰਦੇ ਸਾਡੀ ਮਰਜ਼ੀ, ਸਾਡੀ ਲਾਈਫ 'ਚ ਮਰਜ਼ੀ ਕਰੀਏ ਅਸੀਂ
ਪ੍ਰਮੋਟ ਵੀ ਨਹੀਂ ਕਰਨਾ ਚਾਹੀਦਾ।
ਹਾਂ।
ਉਹ ਦੇਖੋ ਜੀ, ਉਹ ਤਾਂ ਚਲੋ ਆਪਦੀ ਉਹਨਾਂ ਦੀ ਆਪਦੀ ਨਿੱਜੀ ਜ਼ਿੰਦਗੀ ਹੈਗੀ, ਉਹਦੇ 'ਚ ਆਪਾਂ ਦਖਲਅੰਦਾਜ਼ੀ ਨਹੀਂ ਕਰ ਸਕਦੇ।
ਪਰ ਉਹੀ ਨਾ, ਇਹ ਚੀਜ਼ ਆਪਣਾ ਕੋਈ ਵੀ ਚੀਜ਼ ਆ ਆਪਣੀ, ਹੁਣ ਆਪਣੀ ਵੀਡੀਓ ਆ, ਆਪਾਂ ਹੁਣ ਲੋਕਾਂ ਦੇ ਹੱਕ ਲਈ ਗੱਲ ਕਰ ਰਹੇ ਨਾ, ਆਪਣੇ ਵੀ ਵੇਖ ਲਿਓ, ਇੱਥੇ ਆਪਾਂ ਉਹ ਚੀਜ਼ ਦਿਖਾ ਦਈਏ ਤੇ ਵਿਊ ਬਿਜਲੀ ਜਾਣੇ ਆ, ਹਨਾ।
ਬਿਲਕੁਲ ਬਿਲਕੁਲ। ਹੂੰ। ਹਾਂ। ਜ਼ਿਆਦਾ ਆਉਣਗੇ, ਹਾਂ। ਇਹ ਵੀ ਆਪਾਂ ਮੰਨ ਲਓ ਵੀ ਇਹ ਆਪਾਂ ਵੀਡੀਓ ਜਿਹੜੀ ਬਣਾਵਾਂਗੇ ਹਨਾ, ਇਹਦੇ ਤੇ ਆਪਾਂ ਕੋਈ ਉਸ ਤਰ੍ਹਾਂ ਦੀ ਫੋਟੋ ਲਾ ਦਈਏ ਤੇ ਲੋਕੀ ਤੜਾ ਤੜ ਮਿੰਟ 'ਚ ਵੇਖਣਗੇ।
ਉਹ ਇਹ ਨੇ ਪੈਸੇ ਖਾਤਰ ਗੱਲ ਫਿਰ ਪੈਸੇ ਦੀ ਆ ਗਈ।
ਹਾਂ।
ਹੁਣ ਤੁਸੀਂ ਦੇਖੋ ਕਈ ਮੁੰਡੇ, ਚੰਗੇ ਭਲੇ ਮੁੰਡੇ ਨਾ ਕੁੜੀਆਂ ਵਾਲੇ ਕੱਪੜੇ ਪਾ ਕੇ ਉਹਨੇ ਐਕਟਿੰਗ ਕਰਦੇ ਨੇ ਵਿੱਚ ਉਹਨਾਂ 'ਚ ਵੀ ਉਹ ਕੁੜੀਆਂ ਬਣ ਜਾਂਦੇ ਨੇ, ਫਿਰ ਉਹ ਐਕਟਿੰਗ ਕਰਦੇ ਨੇ, ਇੰਨੇ ਅਡਲਟ ਸੀਨ ਕਰਦੇ ਨੇ, ਕੋਈ ਬਕਾਇਦਗੀ ਵੀ ਤੋਬਾ ਤੋਬਾ ਤੋਬਾ।
ਬਿਲਕੁਲ ਬਿਲਕੁਲ। ਹਾਂ। ਬਿਲਕੁਲ ਬਿਲਕੁਲ ਬਿਲਕੁਲ।
ਐਕਚੁਅਲੀ ਮੈਂ ਦੇਖਿਆ ਵੀ ਜਿਹੜੇ ਸੋਸ਼ਲ ਮੀਡੀਆ ਤੇ ਇਦਾਂ ਦਾ ਕਰਦੇ ਆ ਨਾ, ਉਹ ਐਕਚੁਅਲੀ ਉਹਨਾਂ ਨੇ ਹਾਰਮੋਨੀ ਚੇਂਜ ਹੋ ਗਿਆ, ਜਿਵੇਂ ਮੰਨ ਕੇ ਚਲੋ ਵੀ ਹਾਂ
ਸਟੂਲੇ ਬਣ ਜਾਂਦੇ ਆ,
ਹਾਂ, ਪੰਜਾਬੀ ਚ ਕਹਿੰਦੀ ਹੈ
ਜ਼ਾਹਿਰ ਜੀ ਗੱਲ ਹੈ,
ਪੰਜਾਬੀ ਸਟੂਲ ਕਹਿੰਦੇ, ਸਟੂਲੇ ਬਣ ਜਾਂਦੇ ਆ।
ਉਹ ਫਿਰ ਉਸ ਹਾਲਾਤ 'ਚ ਚਲੇ ਜਾਂਦੇ ਵੀ ਉਹਨਾਂ ਨੂੰ ਐਂ ਹੁੰਦਾ ਯਾਰ ਵੀ ਸ਼ਾਇਦ ਇਹ ਐਂ ਕਰਨ ਨਾਲ ਮੈਨੂੰ ਕੁਛ ਵੱਖਰੀ ਸੰਤੁਸ਼ਟੀ ਮਿਲੂਗੀ, ਤਾਂ ਉਹ ਬਿਲਕੁਲ ਉਹੋ ਜਿਹਾ ਭਾਲਦਾ ਫਿਰ।
ਨਹੀਂ ਉਹੀ ਨਾ ਫਰਕ, ਮੈਂ ਨਾ ਪਿਛਲੇ ਦਿਨ ਆਪਣੇ ਡਾਕਟਰ ਪ੍ਰਿੰਸੀਪਲ ਨੇ ਉਹਨਾਂ ਦੀ ਇੰਟਰਵਿਊ ਕੀਤੀ ਸੀ, ਉਹੀ ਚੀਜ਼ਾਂ ਵੀ এনवायरमेंਟ ਦੇ ਵਿੱਚ ਜਿਹੜਾ ਕਹਿੰਦੇ ਵੀ ਫਰਕ ਪੈਂਦਾ ਹਾਰਮੋਨਸ ਦਾ, ਕਹਿੰਦੇ ਨਾ ਵੀ ਕਈ ਹੁਣ ਕੱਪੜੇ ਜਾਣ ਕੇ ਪਾਉਣਾ ਵੀ ਮੈਂ ਜਾਣ ਕੇ ਦਾ, ਕਈ ਕੋਈ ਗੱਲ ਕਹਿੰਦੇ ਤੂੰ ਤਾਂ ਕੁੜੀਆਂ ਵਰਗਾ।
ਹਾਂ। ਹੂੰ।
ਹੁਣ ਜਿਹੜੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਮੁੰਡੇ ਅੱਜ ਕੱਲ੍ਹ ਬੜੇ ਛੋਟੇ ਛੋਟੇ ਵੀ ਵੇਖੇ ਮੈਂ, ਉਹ ਕੁੜੀਆਂ ਦੇ ਜਾਣ ਕੇ ਕੱਪੜੇ ਪਵਾ ਕੇ ਐਕਟਿੰਗ ਕਰਦੇ ਗਾਣਿਆਂ ਤੇ, ਹਨਾ।
ਹਾਂ।
ਉਹ ਕਿਤੇ ਨਾ ਕਿਤੇ ਫਿਰ ਉਹ ਕਰਦੇ ਕਰਦੇ ਉਹ ਲੱਛਣ ਤਾਂ ਤੁਹਾਡੇ 'ਚ ਆਉਣੇ ਆਉਣੇ ਆ, ਹਨਾ।
ਆਉਣੀ ਆ, ਹਾਂ। ਉਹ ਧਿਆਨ ਹੀ ਉਧਰਲੇ ਪਾਸੇ ਡਿਵਰਟ ਹੋ ਜਾਂਦਾ ਨਾ।
ਹੁਣ ਤਾਂ ਉਹਦੇ ਇੱਕ ਪਾਸੇ ਸਕੈਮਰ ਹੁੰਦੇ ਆ ਤੇ ਦੂਜੇ ਪਾਸੇ ਰਿਕਵੈਸਟਾਂ ਤੁਹਾਨੂੰ ਸਟੂਡੀਓ ਦੇ ਹੁੰਦੇ ਆ, ਵਿੱਚ ਜਿਹੜਾ ਇੰਨਾ ਹੁਣ ਸੋਸ਼ਲ ਮੀਡੀਆ ਤੇ ਗਿਰਿਆ ਪਿਆ।
ਹਾਂ। ਬਿਲਕੁਲ ਬਿਲਕੁਲ ਬਿਲਕੁਲ। ਹਾਂ।
ਮੈਂ ਨਾ ਮਤਲਬ ਹੁਣ ਅਸੀਂ ਸ਼ੂਟ ਤੇ ਗਏ ਸੀਗੇ, ਮੈਂ ਲਾ ਕੇ ਆਇਆ 22-23 ਦਿਨ ਅਸੀਂ ਕੰਮ ਕੀਤਾ ਉੱਥੇ।
ਹਾਂ।
ਤਾਂ ਦੋ ਫਿਲਮਾਂ ਦਾ ਸ਼ੂਟ ਸੀਗਾ, ਤਾਂ ਪਹਿਲੀ ਦੇ ਵਿੱਚ ਅਸੀਂ ਬਹੁਤ ਬਾਖੂਬੀ ਨਾਲ ਕੰਮ ਕੀਤਾ। ਜਦੋਂ ਦੂਜੀ ਦੀ ਸੈਕਿੰਡ ਅਸੀਂ ਕੀਤੀ ਨਾ ਦੂਜੀ ਫਿਲਮ, ਤਾਂ ਉਹਦੇ 'ਚ ਦੋ ਆਦਮੀ ਐਸੇ ਸੀਗੇ ਵੀ ਉਹ ਪੂਰਾ ਦਿਨ ਹੀ ਵਿੱਚ ਫਿਰਦੇ ਰਹੇ, ਉਹਨਾਂ ਦਾ ਹਾਵ ਭਾਵ ਹੋਰ ਸੀਗੇ।
ਹੂੰ
ਹੂੰ।
ਤਾਂ ਉਹ ਦੂਜੇ ਬੰਦੇ ਵੀ ਕਹਿੰਦੇ ਯਾਰ ਆ ਵੀ ਆ ਕੀ, ਮੈਂ ਕਿਹਾ ਵੀ ਜੋ ਤੁਹਾਨੂੰ ਦਿਖ ਰਿਹਾ ਉਹੀ ਹੈ, ਹੋਰ ਇਹਦੇ ਚ ਤਾਂ ਕੁਝ ਨਹੀਂ ਹੈਗਾ।
ਹਾਂ।
ਤਾਂ ਨਾਲ ਦੇ ਹੀ ਕਹਿਣ ਲੱਗੇ ਯਾਰ ਵੀ ਯਾਰ ਇਹਨਾਂ ਨੂੰ ਬਦਲੀ ਹੈ।
ਇਹ
ਕਹਿੰਦਾ ਯਾਰ ਆਪਾਂ, ਮੈਂ ਕਿਹਾ ਯਾਰ ਆਪਾਂ ਕਿਵੇਂ, ਉਹ ਤਾਂ ਅਗਲਾ ਪ੍ਰੋਡਕਸ਼ਨ ਵਾਲੇ ਦਾ ਕੰਮ ਹੈਗਾ, ਉਹਨਾਂ ਨੇ ਕੀ ਹਾਇਰ ਕੀਤਾ ਕੀ ਨਹੀਂ ਕੀਤਾ, ਜਾਂ ਮੰਨ ਕੇ ਚਲੋ ਵੀ ਉਹਨਾਂ ਨੇ ਆਪਦਾ ਪਰਸਨਲ ਲੈ ਕੇ ਆਂਦਾ ਜਾਂ ਕਿਵੇਂ ਹੈਗਾ, ਉਹ
ਬਿਲਕੁਲ ਬਿਲਕੁਲ ਹਾਂ। ਹਾਂ।
ਕੁਝ ਉਹੀ ਨਾ ਵੀ ਕੰਮ ਕਰ ਲੈਣ ਵਾਸਤੇ ਵੀ ਲੋਕਾਂ ਨੇ ਵੀ ਇਹ ਚੀਜ਼ ਨੂੰ ਆਪਦਾ ਬਣਾ ਲਿਆ, ਕਿੱਤਾ ਬਣਾ ਲਈਏ
ਤਾਂ ਉਹਨਾਂ ਦੀ।
ਬਿਲਕੁਲ।
ਜਾਂ ਜਾਣ ਕੇ ਢਲ ਗਏ ਵੀ ਲੋਕ ਇਹ ਚੀਜ਼ ਦੇਖਦੇ ਆ। ਹੁਣ ਮੇਰੇ ਇੱਕ ਬੰਦੇ ਦਾ ਡਾਂਸ ਨਹੀਂ ਵੇਖਣਾ ਕਿਸੇ ਨੇ, ਮੰਨ ਲਾ ਮੈਂ ਨੱਚਦਾ ਕਿਸੇ ਨੇ ਨਹੀਂ ਵੇਖਣਾਗਾ।
ਦੇਖਦੇ ਆ।
ਹੁਣ ਜੇ ਮੈਂ ਇਹ ਸਟੋਲਿਆਂ ਵਾਂਗੂ ਨੱਚਾਂ ਹਨਾ, ਤੇ ਲੋਕਾਂ ਨੇ ਕਹਿਣਾ ਕਿਆ ਬਾਤ ਹੈ, ਉਹ ਚੱਲੂ ਵੱਧ ਹਨਾ।
ਹਾਂ। ਬਿਲ ਹਾਂ।
ਬਿਲਕੁਲ।
ਤੇ ਹੁਣ ਆਪਣੇ ਖਬਰਾਂ ਚੱਲਣਾ, ਖਬਰ ਆਪਣੇ ਕੋਈ ਨਹੀਂ ਵੇਖਦਾ।
ਹਾਂ।
ਮਹਾਵਿਊ ਕਿੰਨੇ 1500 ਕਿਤੇ ਅੱਗੇ ਜਾ ਕੇ ਰਿਕਮੈਂਡ ਕਰਦੀ, ਪਹਿਲੀ ਗੱਲ ਤਾਂ ਫੇਸਬੁੱਕ ਰਿਕਮੈਂਡ ਨਹੀਂ ਕਰਦੀ, ਤੇ ਹਾਂ ਇਹਨਾਂ ਨੂੰ ਰਿਕਮੈਂਡ ਵੀ ਕੀਤੀ ਹੈ।
ਬਿਲਕੁਲ ਬਿਲਕੁਲ ਹਾਂ। ਹਾਂ, ਜਿਹੜੀਆਂ ਕੋਈ ਕਮੇਡੀ ਵੀਡੀਓ ਬਣਾਈਆਂ ਹੁੰਦੀਆਂ ਜਾਂ ਕੋਈ ਪ੍ਰੈਂਕ ਵਾਲੀਆਂ ਵੀਡੀਓ ਜਿਹੜੀ ਆਪਾਂ ਗੱਲ ਕਰਦੇ ਆ, ਇਸ ਤਰ੍ਹਾਂ ਦੀ ਕੋਈ ਵੀਡੀਓ ਬਣਾਈਆਂ ਹੁੰਦੀਆਂ ਤੇ ਉਹਨਾਂ ਦੇ ਵਿੱਚ ਵੇਖ ਲਓ ਜਾ ਕੇ ਵੀ ਉਹ ਕਿੱਥੇ ਵਿਕਦੇ ਆ।
ਉਹ ਇੱਕ ਹੋਰ ਹੈ ਜੀ, ਇਹਦੇ ਵਿੱਚ ਕਈ ਤਾਂ ਵੇਖਿਆ ਮੈਂ ਨਾ, ਪਰਿਵਾਰ ਪੂਰੇ ਪਰਿਵਾਰਾਂ ਦਾ ਵੀ ਆਵਾ ਉੱਤਿਆ ਪਿਆ,
ਆਹੀ ਤਾਂ ਹੈਡਿੰਗ ਹੀ ਉਹੀ ਜਿਹੀ।
ਹਾਂ ਬਿਲਕੁਲ।
ਕੋਈ ਸੱਸ ਦਾ ਨਹੀਂ ਡਰ, ਨਾ ਕੋਈ ਸਹੁਰੇ ਦਾ, ਨਾ ਪਿਓ ਦਾ, ਸੱਸ ਦੇ ਬਾਰੇ ਉਲਟ ਬੋਲੀ, ਇੰਨਾ ਜਾਣੀ ਕਿ ਗਿਰਿਆ ਪਿਆ ਕੰਮ ਵੀ ਮੈਂ ਕਿਹਾ ਇਹ
ਕਈ ਕਈ ਤਾਂ ਇਹੋ ਜਿਹੇ ਪਰਿਵਾਰ ਦੇਖੇ ਆ, ਸੱਸ ਸਹੁਰਾ ਨੂੰਹ ਪੁੱਤ ਸਾਰੇ ਰਲ ਕੇ, ਹਾਂ ਸਾਰੇ ਰਲ ਕੇ ਵੀਡੀਓ ਬਣਾਈ ਜਾਂਦੇ ਆ, ਇੰਨਾ ਉੱਤਿਆ ਪਿਆ।
ਸਾਰੇ ਹੀ ਲੱਗੇ ਪਏ ਆ ਉੱਠੇ ਉਹ ਉੱਤੇ ਪਿਆ ਇਹਦਾ।
ਹੁਣ ਇੱਕ ਅੱਜ ਚੱਲਦੀ ਵੀਡੀਓ 'ਚ ਆਈ, ਮੈਂ ਉਹਦਾ ਇੱਕ ਛੋਟਾ ਜਿਹਾ ਦੱਸਦਾ ਤੁਹਾਨੂੰ। ਉਹਦੇ 'ਚ ਕੌਣ ਕੌਣ ਹੈ? ਇੱਕ ਤਾਂ ਸਹੁਰਾ, ਸੱਸ, ਨੂੰਹ ਤੇ ਪੁੱਤ,
ਹੂੰ। ਹੂੰ।
ਹੂੰ ਹੂੰ
ਚਾਰ ਜਣੇ, ਪੰਜਵਾਂ ਕੋਈ ਨਹੀਂ।
ਹੂੰ।
ਉਹਦੇ 'ਚ ਹੁਣ ਕੀ ਕਰੀ ਜਾਂਦੇ ਉਹ, ਸਹੁਰਾ ਗੇਟ ਖੋਲ ਕੇ ਬਾਹਰ ਆਇਆ,
ਹੂੰ।
ਹੂੰ
ਅੰਦਰ ਆਇਆ, ਮਤਲਬ ਕਿ ਬਾਹਰੋਂ ਅੰਦਰ ਆਇਆ ਤਾਂ ਨੂੰਹ ਸੱਸ ਇਕੱਠੇ, ਉਹ ਕਹਿੰਦੇ ਬਾਪੂ ਆ ਗਿਆ ਨਾ, ਤਾਂ ਉਹ ਉਹਨੂੰ ਕਹਿੰਦਾ ਉਹ ਅੰਦਰ ਚੱਲ ਹਨਾ।
ਹੂੰ।
ਕਹਿੰਦੇ ਵੀ ਉਹ ਬੇਬੀ ਨੂੰ ਕਹਿੰਦੀ ਤੈਨੂੰ ਕਹਿ ਰਹੀ ਹੈ ਨਾ ਵੀ ਅੰਦਰ ਚੱਲ, ਕਹਿੰਦੀ ਉਹ ਮੈਨੂੰ ਕਿਉਂ ਕਹਿਣਗੇ ਵੀ ਆ ਹਨਾ।
ਹਾਂ।
ਤਾਂ ਇਦਾਂ ਇਦਾਂ ਦੀ ਵੀਡੀਓ ਸਿਰਫ ਕੀ ਵਿਊ ਲੈਣ ਪਿੱਛੇ।
ਇੱਕ ਹੋਰ ਆ, ਜਨਾਨੀਆਂ ਤੋਂ ਕੁੱਟ ਖਾਈ, ਕੁੱਟ ਖਾ ਕੇ ਘਰ ਵਾਲੀਆਂ ਉਹਨਾਂ ਵਿਚਾਰੀਆਂ ਮੈਂ ਕਰਨਾ, ਉਹਨਾਂ ਦਾ ਚਾਅ ਪੂਰਾ ਹੋਇਆ ਕੁੱਟਣ ਦਾ, ਤੇ ਉਹ ਕੁੱਟ ਖਾ ਲੈਣਾ, ਵੀਡੀਓ ਬਣ ਜਾਂਦੀ ਹੈ ਨਾ।
ਹਾਂ ਹਾਂ, ਵੀਡੀਓ ਬਣ ਜਾਂਦੀ ਔਰ ਉਹਨਾਂ ਦੇ ਵਿਊ ਆ ਜਾਂਦੇ ਆ।
ਹਾਂ,
ਲੋਕ ਨਾ ਵਿਊ ਲੈਣ ਵਾਸਤੇ ਬਹੁਤ ਹੱਦ ਤੱਕ ਗਿਰ ਜਾਂਦੇ ਆ।
ਬਹੁਤ ਹੱਦ ਤੱਕ ਗਿਰੇ ਪਏ ਆ ਜੀ, ਕੋਈ ਸਮਝ ਹੀ ਨਹੀਂ ਕਿਸੇ ਨੂੰ।
ਹਾਂ। ਨਾ ਨਾ ਨਾ।
ਹੁਣ ਬਲੌਗ ਬਣਾਉਣ ਲੱਗੇ ਚੁੱਕ ਕੇ ਹੈਲੋ ਗਾਈਸ ਕਰ ਲਓ, ਉਹ ਕਰ ਲਓ। ਵੀ ਮੇਨ ਕੀ ਆ ਵੀ ਤੁਹਾਨੂੰ ਜਿਹੜੀ ਚੀਜ਼ ਦਿਖਾਉਣੀ ਹੈ ਨਾ, ਮੰਨ ਲਾ ਆਪਾਂ ਚੀਜ਼ ਦਿਖਾਉਣੇ ਆ, ਆਪਾਂ ਹੁਣ ਦਿਖਾਉਣੇ ਆ, ਆਪਾਂ ਇੱਕ ਚਿਹਰੇ ਆ, ਠੀਕ ਆ।
ਹਾਂ ਬਸ। ਹਾਂ।
ਆਪਾਂ ਜੇ ਲੋਕਾਂ ਨੂੰ ਸਿਹਤ ਮਾੜੀ ਨਹੀਂ ਦੇਣੀ, ਚੰਗੀ ਵੀ ਦੇਣੀ, ਚੰਗੀ ਨਹੀਂ ਦੇਣੀ, ਮਾੜੀ ਵੀ ਨਾ ਦਿਓ ਹਨਾ।
ਨਾ ਦਿਓ, ਹਾਂ ਬਿਲਕੁਲ।
ਵੀ ਉਹ ਚ ਗੱਲ ਦਿਖਾਓ ਜਿਹੜੀ ਤੁਸੀਂ ਲੋਕ ਹੁਣ ਵੇਖਦੇ ਆ, ਪਰ ਪਤਾ ਨਹੀਂ ਸਾਡੇ ਲੋਕ ਵੀ ਕੀ ਆ ਵੀ ਇਹ ਚੀਜ਼ ਪਸੰਦ ਕਰਦੇ, ਮਿਲੀਅਨ ਵੀ ਹੁੰਦੇ
ਇਹੋ ਜਿਹੇ ਆ ਪਸੰਦ ਕਰਦੇ, ਬਿਲਕੁਲ ਬਿਲਕੁਲ, ਲੋਕ ਇਹ ਚੀਜ਼ਾਂ ਪਸੰਦ ਕਰਦੇ। ਮੈਂ ਉਹੀ ਗੱਲ ਕਰ ਰਿਹਾ, ਜਿਹੜੀ ਨੰਗੇਜਪੁਣਾ ਜਿਹੜਾ ਨਾ, ਨੰਗੇਜਪੁਣਾ ਪ੍ਰਮੋਟ ਵੀ ਇੰਨਾ ਹੋ ਚੁੱਕਿਆ ਔਰ ਲੋਕ ਜਿਹੜੇ ਆ ਨਾ, ਲੋਕ ਇਸ ਚੀਜ਼ ਨੂੰ ਪਸੰਦ ਵੀ ਬਹੁਤ ਜ਼ਿਆਦਾ ਕਰਦੇ ਆ।
ਸੰਤ ਹਰਾਮੀ ਹੈ।
ਤਾਂ ਹੀ ਨੈਟ ਸਸਤੇ ਕਰਕੇ ਉਹਨਾਂ ਲੋਕਾਂ ਨੇ ਇੱਧਰ ਵਾੜਤਾ ਵੀ ਇੱਧਰ ਧਿਆਨ ਦੇਣਾ ਜਾਵੇ ਦੂਜਿਆਂ 'ਚ।
ਹਾਂ। ਬਸ ਬਸ ਬਸ, ਹਾਂ ਵੀ ਲੋਕ ਹੋਰ ਪਾਸੇ ਜਾਣ ਨਾ ਤੇ ਸਾਰਾ ਦਿਨ ਸੋਸ਼ਲ ਮੀਡੀਆ ਤੇ ਇਹਦੇ 'ਚ ਵੜੇ ਰਹਿਣ।
ਚਲੋ
ਦੇਖੋ ਜੀ,
ਹੁਣ ਤਾਂ ਹੀ ਇਸੇ ਕਰਕੇ ਹੁੰਦਾ ਹੈ ਵੀ ਜੇ ਆਪਾਂ ਮੰਨ ਲਓ ਵੀ ਕੋਈ ਖਬਰ ਪਾਤੀ ਹਨਾ, ਤੇ ਖਬਰ ਤੇ ਉਹਨੇ ਵੀ ਉਹ ਨਹੀਂ ਆਉਣੀ, ਉਹੀ ਉਹਨੂੰ ਤੁਸੀਂ ਗਲਤ ਪਾਸੇ ਲੈ ਜਾਓ ਉਸ ਤਰ੍ਹਾਂ ਦੀ ਗੱਲ।
ਹੁਣ ਤੁਸੀਂ ਮੇਰਾ ਤੇ ਖਬਰਾਂ ਵੀ ਉਸ ਹਿਸਾਬ ਨਾਲ ਪੜ੍ਹਨ ਲੱਗ ਜਾ ਕਰੋ ਘੁੰਮ ਕੇ ਹਨਾ, ਖਬਰਾਂ ਵੀ ਉਦਾਂ ਹੀ ਸ਼ੁਰੂ ਕਰ ਲਈਏ ਘੁੰਮ ਕੇ, ਜਾਣੀ ਕਿ ਆਪਣੇ ਵੀ ਚੱਲ ਪੈਣਾ ਨਾ।
ਜਾਂ ਆਪਾਂ ਨੂੰ ਕੋਈ, ਹਾਂ, ਕੋਈ ਸਿਸਟਮ ਉਸ ਤਰ੍ਹਾਂ ਦਾ
ਇਹਦੇ ਵਿੱਚ ਵੀ ਹਾਈਟੈਕ ਤਰੀਕੇ ਲਿਆਉਣੀ ਪੈਣੀ ਨਾ, ਫੇਰ ਹੀ ਵਿਊ ਆਪਣੀ ਪੈਣੀ।
ਬਿਲਕੁਲ ਬਿਲਕੁਲ, ਹਾਂ, ਕੋਈ ਸਿਸਟਮ ਇਸ ਤਰ੍ਹਾਂ ਦਾ ਵੀ ਜਿਹੜਾ ਹੈਗਾ ਨਾ ਵੀ ਕਰਨਾ ਪਊਗਾ।
ਉਹ ਜਿਹੜਾ ਸੱਪ ਮੂੰਹ ਵਾਲਾ ਬਣ ਕੇ ਨਾ ਐ ਜੀ, ਜਦੋਂ ਮੇਲ ਕਿਤੇ ਉਹ ਦੱਸੇ ਵੀ ਹਾਂ ਆਹ ਦੇਖੋ ਜੀ ਇੱਥੇ ਇਹ ਐ ਹੋਇਆ, ਹਨਾ, ਉਹੋ ਜਿਹਾ ਕੁਝ ਡਰਾਮਾ
ਹਾਂ,
ਨਹੀਂ, ਇਹ ਨਵਾਂ, ਹਾਂ, ਨਵਾਂ ਸਿਸਟਮ ਚੇਂਜ ਕਰਨਾ
ਕੀਤਾ ਜਾਵੇ ਤਾਂ
ਡਰਾਮਾ, ਖਬਰਾਂ 'ਚ ਡਰਾਮਾ ਜਾਣੀ ਕਿ ਨਵਾਂ ਲਿਆਇਆ ਜਾਵੇ, ਕਿਉਂਕਿ ਨੈਸ਼ਨਲ ਮੀਡੀਆ ਤੇ ਬਹੁਤ ਕਰ ਦਿੰਦੀ ਡਰਾਮਾ, ਇਹ ਪੰਜਾਬ ਵਾਲੀ ਮੀਡੀਆ ਥੋੜੀ ਘੱਟ ਕਰਦੀ, ਇਹਨੂੰ ਡਰਾਮਾ ਕਰਨਾ ਪੈਣਾ ਨਾ।
ਨਵਾਂ ਡਰਾਮਾ। ਹਾਂ,
ਕਰਨਾ ਪੈਣਾ, ਹਾਂ,
ਚਲੋ ਚਲੋ
ਜੇ ਮਤਲਬ ਕਿ ਫੇਮਸ ਹੋਣਾ।
ਫੇਮਸ ਹੋਣਾ ਤਾਂ।
ਠੀਕ ਹੈ ਜੀ, ਚਲੋ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ ਤੁਹਾਡਾ ਜੀ।
Thank you.
ਬਹੁਤ ਬਹੁਤ ਧੰਨਵਾਦ। ਅੱਜ ਦਾ ਪੋਡਕਾਸਟ ਜਿਹੜਾ ਹੈ ਇੱਥੇ ਹੀ ਆਪਾਂ ਬੰਦ ਕਰਦੇ ਹਾਂ।
ਸੋ ਤੁਹਾਨੂੰ ਸਾਡੀ ਇਹ ਗੱਲਬਾਤ, ਕਿਉਂਕਿ ਅਕਸਰ ਹੀ ਤੁਹਾਨੂੰ ਅਸੀਂ ਆਪਦੇ ਚੈਨਲ ਜ਼ਰੀਏ ਸੋਸ਼ਲ ਮੀਡੀਆ ਤੇ ਕਿਸ ਤਰ੍ਹਾਂ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ ਇਹਦੇ ਬਾਰੇ ਜਾਣੂ ਕਰਾਈ ਜਾਂਦਾ, ਤੇ ਇਹ ਚੀਜ਼ ਦੇ ਵਿੱਚ ਧਿਆਨ 'ਚ ਰੱਖਦੇ ਹੋਏ ਤੁਸੀਂ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ। ਕਦੇ ਵੀ ਕੋਈ ਵੀ ਲਿੰਕ ਜਾਂ ਅਜਿਹੀ ਚੀਜ਼ ਤੁਹਾਡੇ ਤੇ ਕੋਲ ਆਉਂਦੀ ਹੈ ਉਹਦੇ ਤੇ ਜਾਂ ਕਿਸੇ ਪੈਸੇ ਦੇ ਲਾਲਚ ਦੇ ਵਿੱਚ ਜਾਂ ਕਿਸੇ ਕੁੜੀ ਨਾਲ ਗੱਲਬਾਤ ਲਾਲਚ ਦੇ ਵਿੱਚ ਤੁਸੀਂ ਨਹੀਂ ਆਉਣਾਗਾ, ਜੇਕਰ ਤੁਸੀਂ ਆਪਣੀ ਜ਼ਿੰਦਗੀ ਵਧੀਆ ਬਤੀਤ ਕਰਨਾ ਚਾਹੁੰਦੇ, ਨਹੀਂ ਤਾਂ ਫਿਰ ਤੁਹਾਡੀ ਜ਼ਿੰਦਗੀ ਰੱਬ ਆਸਰੀ ਹੈ। ਧੰਨਵਾਦ ਦੋਸਤੋ।